ਸਹਿਯੋਗ ਮਿਲੇ। ਸਾਨੂੰ ਪੈਸਿਆਂ ਦੀ ਕੋਈ ਡਿਮਾਂਡ ਨਹੀਂ ਕਿਸੇ ਦੇ ਨਾਲ ਵੀ। ਸਾਨੂੰ ਉਹਨਾਂ ਦੇ ਤੂੜੀ, ਪੱਠਾ, ਦਵਾਈਆਂ, ਚੋਕਰ, ਜੋ ਚਾਰਾ ਹੈਗਾ ਆ, ਉਹ ਇੱਥੇ ਪਹੁੰਚਦਾ ਹੋਵੇ, ਉਹ ਅਸੀਂ ਇਹਨਾਂ ਨੂੰ ਪਾਉਣ 'ਚ ਸਾਨੂੰ ਆਸਾਨੀ ਹੋਵੇ।
ਪ੍ਰਸ਼ਾਸਨ ਵੱਲੋਂ ਜਾਂ ਕੋਈ ਸਰਕਾਰ ਵੱਲੋਂ ਕੋਈ?
ਪ੍ਰਸ਼ਾਸਨ ਵੱਲੋਂ ਹਜੇ ਕੋਈ ਮਦਦ ਨਹੀਂ ਮਿਲੀ ਸਾਨੂੰ ਜੀ। ਅਸੀਂ ਨਗਰ ਕੌਂਸਲ ਕਮੇਟੀ ਉੱਥੇ ਨੂਰਮਹਿਲ ਲਿਖ ਕੇ ਵੀ ਦੇ ਕੇ ਆਏ ਹਾਂ। ਦੇਖੋ ਹੁਣ ਕਿੱਦਾਂ ਗੌਰ ਕਰਦੇ ਆ ਸਾਡੇ ਤੇ ਉਹ, ਹਨਾ। ਫੱਟੜ ਗਾਵਾਂ ਦੀ ਫਿਰ ਇੱਥੇ ਦੇਖ ਰੇਖ ਵੀ ਕਰੀਦੀ ਆ। ਉਹ ਦਵਾਈਆਂ ਦਵਾਈਆਂ ਦਾ ਵੀ ਸਾਨੂੰ ਨਾਲ ਮਾੜਾ ਮੋਟਾ ਸਹਿਯੋਗ ਮਿਲ ਜਾਂਦਾ ਹੈ। ਜਿਹੜੇ ਗਊ ਭਗਤ ਹੈਗੇ ਆ, ਉਹਨਾਂ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਜੀ ਦਵਾਈਆਂ ਦਵਾਈਆਂ ਦਾ।
ਸੰਭਾਲਿਆ, ਉਹ ਤੁਸੀਂ ਪਹਿਲਾਂ ਦੱਸੋ ਵੀ ਕਿੱਦਾਂ ਕਰਦੇ ਆ ਤੇ ਤੁਹਾਨੂੰ ਇਹ ਜਿਹੜੀਆਂ ਗਊਆਂ ਆ, ਮਤਲਬ ਇਹ ਕੋਈ ਛੱਡ ਕੇ ਜਾਂਦਾ ਆ ਜਾਂ ਮਤਲਬ ਇਹ ਆਪ ਆ ਜਾਂਦੀਆਂ, ਇਹਦੇ ਬਾਰੇ ਜ਼ਰੂਰ ਦੱਸੋ ਜੀ।
ਹਾਂਜੀ, ਗਊਆਂ ਜਿੱਦਾਂ ਸ਼ਹਿਰਾਂ 'ਚ ਫਿਰਦੀਆਂ ਵੀ ਆ, ਰੋਡਾਂ 'ਚ ਫਿਰਦੀਆਂ ਵੀ ਆ, ਉਹ ਅਸੀਂ ਫੜ ਕੇ ਵੀ ਲੈ ਆਈਦੀਆਂ ਆ। ਜਿੱਦਾਂ ਸਾਨੂੰ ਕੋਈ ਕਹਿੰਦਾ ਆ, ਆਹ ਗਾਂ ਸਾਡੇ ਕੋਲ ਲੈ ਜਾਓ, ਅਸੀਂ ਉਹ ਲੈ ਵੀ ਆਈਦੀ ਆ। ਕਿਤੇ ਕੋਈ ਗਾਵਾਂ ਬਿਮਾਰ ਠਮਾਰ ਖੱਤਿਆਂ 'ਚ ਪਈਆਂ ਹੁੰਦੀਆਂ ਆ, ਉਹ ਅਸੀਂ ਚੱਕ ਕੇ ਵੀ ਲੈ ਆਈਦੀਆਂ ਆ। ਨਹਿਰਾਂ 'ਚੋਂ ਵੀ ਕੱਢ ਕੇ ਲੈ ਆਈਦੀਆਂ ਆ, ਲੇਨਾਂ ਤੋਂ ਵੀ ਚੱਕ ਕੇ ਲੈ ਆਈਦੀਆਂ ਆ।
ਜਿਹੜੇ ਨੁਮਾਇੰਦੇ ਆ ਸਾਡੇ ਸਰਦਾਰ ਜਗਬੀਰ ਸਿੰਘ ਬਰਾੜ ਵੀ ਆ ਤੇ ਵਡਾਲਾ ਸਾਹਿਬ ਵੀ ਆ, ਤੁਸੀਂ ਇਹਨਾਂ ਕੋਲ ਵੀ ਗਏ?
ਨਹੀਂ, ਅਸੀਂ ਇਹਨਾਂ ਕੋਲ ਹਾਲੇ ਆਪਣੀ ਕੋਈ ਗੱਲਬਾਤ ਨਹੀਂ ਕਰੀ।
ਅੱਛਾ ਜੀ।
ਕਿਉਂਕਿ ਇਦਾਂ ਸੀਗਾ ਨਾ, ਇਹ ਗਊਸ਼ਾਲਾ ਦੇ ਵਿੱਚ ਬਾਬਾ ਜੀ ਨੇ ਅੱਜ ਤੱਕ ਕਿਸੇ ਚੀਜ਼ ਦਾ ਵੀ ਯਾਨੀ ਕਿ ਇੱਥੇ ਨਾ ਲਾਲਚ ਨਹੀਂ ਰੱਖਿਆ ਵੀ ਸਾਨੂੰ ਪੈਸੇ ਆ ਜਾਣ, ਸਾਨੂੰ ਉਹ ਆ ਜਾਵੇ, ਸਾਨੂੰ ਉਹ ਆ ਜਾਵੇ।
ਜੀ
ਸਿਰਫ ਇਹਨਾਂ ਦੀ ਇਹੀ ਡਿਮਾਂਡ ਰਹੀ ਆ, ਜੇ ਕੋਈ ਬੇਸਹਾਰਾ ਕੋਈ ਗਊ ਆਪ ਛੱਡਣ ਆਉਂਦਾ ਹੁੰਦਾ ਸੀ, ਉਹਨੂੰ ਕਹਿੰਦੇ ਹੁੰਦੇ ਸੀ ਕਿ ਵੀ ਇੱਥੇ ਤੂੰ ਥੋੜ੍ਹਾ ਜਿਹਾ ਇੱਕ ਟਰਾਲੀ ਤੂੜੀ ਦੇ ਸਟਾ ਦੇ ਜਾਂ ਤੂੰ ਚਾਰਾ ਸਾਨੂੰ ਦੇ ਦੇ ਥੋੜ੍ਹਾ ਜਿਹਾ। ਹਾਂ, ਇਹ ਗੱਲ ਕਹਿ ਸਕਦੇ ਵੀ ਉਹਨਾਂ ਦੀ ਕਾਫੀ ਹੱਦ ਤੱਕ ਵੀ ਲੋਕਾਂ ਤੱਕ ਪਹੁੰਚ ਰਿਹਾ ਉਹਨਾਂ ਦਾ ਫੰਡ, ਪਰ ਕੁਝ ਇਦਾਂ ਦੀਆਂ ਗਊਸ਼ਾਲਾ ਵੀ ਹੈਗੀਆਂ ਜਿੱਥੇ ਕੋਈ ਉਹਨਾਂ ਦਾ ਕੋਈ ਫੰਡ ਨਹੀਂ ਪਹੁੰਚ ਰਿਹਾ। ਨਾ ਤਾਂ ਜੀ ਦੇਖੋ ਬਿਜਲੀ ਵੀ ਆ, ਬਿਜਲੀ ਦਾ ਬਿੱਲ ਵੀ ਇੱਥੇ ਆਉਂਦਾ ਆ। ਇੱਥੇ ਕੋਈ ਵੀ ਚੀਜ਼ ਆ, ਸਾਰੇ ਹੱਥੀਂ ਪੈਸੇ ਦਿੱਤੇ ਜਾਂਦੇ ਆ। ਹਾਂ, ਕੋਈ ਗਊ ਭਗਤ ਆਉਂਦੇ ਆ, ਵਧੀਆ ਭਗਤ ਆਉਂਦੇ ਆ, ਉਹ ਆਪ ਕਰਵਾ ਕੇ ਚੱਲ ਜਾਂਦੇ ਆ। ਅਸੀਂ ਉਹਨਾਂ ਕੋਲ ਇਹ ਨਹੀਂ ਕਹੀਦਾ ਜੀ ਸਾਨੂੰ ਪੈਸੇ ਦੇ ਦਿਓ ਇਹੀ ਕਿ ਕੰਡੀਸ਼ਨ ਦੇਖੋ ਪਹਿਲਾਂ ਇੱਥੇ ਕੀ ਹੈ ਅੰਦਰ।
ਜੀ।
ਇਦਾਂ ਇਦਾਂ ਦੀਆਂ ਗਾਵਾਂ ਆਉਂਦੀਆਂ ਆ, ਸਾਡੇ ਕੋਲ ਪਿਕ ਆ, ਸਾਡੇ ਕੋਲ ਐਲਬਮ ਬਣੀ ਹੋਈ ਆ, ਜਿਨ੍ਹਾਂ ਦੇ ਬਲੈਡਰ ਤੱਕ ਬਾਹਰ ਨੂੰ ਨਿਕਲੇ ਹੋਏ ਆ। ਤੋਂ ਇਹੀ ਮੰਗ ਕਰਨਾ ਚਾਹੁੰਦੇ ਆ ਜੀ ਵੀ ਤੁਸੀਂ ਸਾਰੀਆਂ ਗਊਸ਼ਾਲਾ ਦੇਖਦੇ ਹੋਵੋਗੇ, ਚਲੋ ਬਹੁਤ ਵਧੀਆ ਗੱਲ ਆ, ਬਟ ਥੋੜਾ ਜਿਹਾ ਧਿਆਨ ਇੱਧਰ ਗਊਸ਼ਾਲਾ ਵੱਲ ਵੀ ਮਾਰੋ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ ਜੀ।
ਸਾਰੇ ਦਰਸ਼ਕਾਂ ਦਾ, ਤੁਸੀਂ ਦੇਖ ਰਹੇ ਹੋ Ekta Lehar ਚੈਨਲ ਤੇ ਮੈਂ ਤੁਹਾਡਾ ਆਪਣਾ ਸੋਨੂ ਬਹਾਦਰਪੁਰੀ। ਅੱਜ ਅਸੀਂ ਫਿਲੌਰ ਰੋਡ ਤੇ ਸ਼ਿਵ ਸ਼ਕਤੀ ਗਊਸ਼ਾਲਾ ਸੰਸਥਾਨ ਰਜਿਸਟਰਡ ਨੂਰਮਹਿਲ ਦੇ ਕੋਲ ਆਏ ਆ। ਅਸੀਂ ਉਹਨਾਂ ਤੋਂ ਅੱਜ ਬਾਬਾ ਜੀ ਤੋਂ ਜਾਣਕਾਰੀ ਲਵਾਂਗੇ ਕਿ ਉਹਨਾਂ ਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਜਾਂ ਕੀ ਕੀ ਦਿੱਕਤਾਂ ਆਉਂਦੀਆਂ, ਕਿੰਨੀਆਂ ਕੁ ਉਹਨਾਂ ਤੋਂ ਗਾਵਾਂ ਆ। ਆਓ ਤੁਹਾਡੇ ਅਸੀਂ ਗੱਲ ਕਰਾਉਂਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਜੈ ਗਊ ਮਾਤਾ, ਜੈ ਗੋਪਾਲ। ਹਾਂਜੀ।
ਸਭ ਤੋਂ ਪਹਿਲਾਂ ਬਾਬਾ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਆਪਣਾ ਨਾਂ ਤੇ ਪਤਾ ਜ਼ਰੂਰ ਦੱਸ ਦਿਓ।
ਜੀ, ਮੇਰਾ ਨਾਮ ਜਸਪਾਲ ਦਾਸ ਆ ਜੀ।
ਹਾਂਜੀ।
ਤੇ ਮੈਂ ਇੱਥੇ ਗਊਸ਼ਾਲਾ ਦਾ ਪ੍ਰਧਾਨ ਆ ਜੀ, ਸੇਵਾਦਾਰ ਆ ਹਾਂਜੀ।
ਜੀ। ਬਾਬਾ ਜੀ, ਜਦੋਂ ਹੁਣ ਅਸੀਂ ਇੱਥੇ ਆਏ ਸੀ ਤੇ ਅਸੀਂ ਦੇਖਿਆ ਕਿ ਗਾਵਾਂ ਵੀ ਕਿਸੇ ਵਿੱਚ ਕਾਫੀ ਜਿਹੜੀਆਂ ਫੱਟੜ ਵੀ ਆ, ਕੁਝ ਜ਼ਖਮੀ ਵੀ ਆ, ਹਨਾ? ਤੇ ਤੁਸੀਂ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਆ, ਉਹ ਤੁਸੀਂ ਪਹਿਲਾਂ ਦੱਸੋ ਵੀ ਕਿੱਦਾਂ ਕਰਦੇ ਆ, ਤੇ ਤੁਹਾਨੂੰ ਇਹ ਜਿਹੜੀਆਂ ਗਊਆਂ ਆ, ਮਤਲਬ ਇਹ ਕੋਈ ਛੱਡ ਕੇ ਜਾਂਦਾ ਆ ਜਾਂ ਮਤਲਬ ਇਹ ਆਪ ਆ ਜਾਂਦੀਆਂ, ਇਹਦੇ ਬਾਰੇ ਜ਼ਰੂਰ ਦੱਸੋ ਜੀ।
ਹਾਂਜੀ, ਗਊਆਂ ਜਿੱਦਾਂ ਸ਼ਹਿਰਾਂ 'ਚ ਫਿਰਦੀਆਂ ਵੀ ਆ, ਰੋਡਾਂ 'ਚ ਫਿਰਦੀਆਂ ਵੀ ਆ, ਉਹ ਅਸੀਂ ਫੜ ਕੇ ਵੀ ਲੈ ਆਈਦੀਆਂ ਆ। ਜਿੱਦਾਂ ਸਾਨੂੰ ਕੋਈ ਕਹਿੰਦਾ ਆ, ਆਹ ਗਾਂ ਸਾਡੇ ਕੋਲ ਲੈ ਜਾਓ, ਅਸੀਂ ਉਹ ਲੈ ਵੀ ਆਈਦੀ ਆ। ਕਿਤੇ ਕੋਈ ਗਾਵਾਂ ਬਿਮਾਰ ਠਮਾਰ ਖੱਤਿਆਂ 'ਚ ਪਈਆਂ ਹੁੰਦੀਆਂ ਆ, ਉਹ ਅਸੀਂ ਚੱਕ ਕੇ ਵੀ ਲੈ ਆਈਦੀਆਂ ਆ, ਨਹਿਰਾਂ 'ਚੋਂ ਵੀ ਕੱਢ ਕੇ ਲੈ ਆਈਦੀਆਂ ਆ, ਲਾਈਨਾਂ ਤੋਂ ਵੀ ਚੱਕ ਕੇ ਲੈ ਆਈਦੀਆਂ ਆ। ਫੱਟੜ ਗਾਵਾਂ ਦੀ ਫਿਰ ਇੱਥੇ ਦੇਖ ਰੇਖ ਵੀ ਕਰੀਦੀ ਆ। ਉਹ ਦਵਾਈਆਂ ਦਵਾਈਆਂ ਦਾ ਵੀ ਸਾਨੂੰ ਨਾਲ ਮਾੜਾ ਮੋਟਾ ਸਹਿਯੋਗ ਮਿਲ ਜਾਂਦਾ ਆ। ਜਿਹੜੇ ਗਊ ਭਗਤ ਹੈਗੇ ਆ, ਉਹਨਾਂ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਜੀ ਦਵਾਈਆਂ ਦਵਾਈਆਂ ਦਾ। ਹੋਰ ਆਪਾਂ ਨੂੰ ਕੋਈ ਮਦਦ ਨਹੀਂ ਹੈਗੀ ਕਿਸੇ ਪਾਸੇ।
ਅੱਛਾ, ਹੋਰ ਕੋਈ ਮਦਦ ਨਹੀਂ ਹੈਗੀ। ਜਿੱਦਾਂ ਮਤਲਬ ਫਿਰ ਤੁਸੀਂ ਇਹ ਕਿੱਦਾਂ ਮੇਨਟੇਨੈਂਸ ਕਰਦੇ, ਕਿੱਦਾਂ ਖਰਚਾ ਤੁਹਾਡਾ ਨਿਕਲਦਾ?
ਸਾਰਾ ਖਰਚਾ ਗਊ ਭਗਤਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਜੀ ਇਸ ਟਾਈਮ। ਹੋਰ ਸਾਨੂੰ ਕਿਸੇ ਪਾਸਿਓਂ ਵੀ ਕੋਈ ਮਦਦ ਨਹੀਂ ਮਿਲ ਰਹੀ ਹੈਗੀ। ਗਊ ਭਗਤ ਹੀ ਆ ਰਹੇ ਆ, ਉਹ ਸਹਿਯੋਗ ਕਰਾ ਰਹੇ ਆ। ਉਹ ਵੀ ਹੁਣ ਕਰੋਨਾ ਕਾਲ ਕਰਕੇ ਗਊ ਭਗਤ ਬਹੁਤ ਘੱਟ ਆ ਰਹੇ ਆ, ਇਸ ਕਰਕੇ ਅਸੀਂ ਔਖੇ ਹੋਏ ਆ ਥੋੜ੍ਹੇ ਜਿਹੇ।
ਕਰੋਨਾ ਦੇ ਕਰਕੇ ਜਿਹੜਾ ਤੁਹਾਨੂੰ ਕਾਫੀ ਜਿਹੜਾ ਖਰਚੇ ਤੋਂ ਵੀ ਕਹਿ ਸਕਦੇ ਤੰਗੀ ਆ, ਜਾਂ ਜਦੋਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਆ, ਉਹਦੇ ਵਿੱਚ ਵੀ ਤੁਹਾਨੂੰ ਤੰਗੀ ਆ ਰਹੀ ਆ। ਬਹੁਤ ਸਾਰੀਆਂ ਤੰਗੀਆਂ, ਬਾਜੀ ਟਾਈਮ ਕੋਈ ਪਾਣੀ ਦੀ ਆ ਜਾਂਦੀ ਆ, ਕੋਈ ਚਾਰੇ ਦੀ ਵੀ ਆ ਜਾਂਦੀ ਆ, ਜਿਹਦੇ ਵਿੱਚ ਚਾਰਾ ਵੀ ਸਾਨੂੰ ਨਹੀਂ ਮਿਲਦਾ, ਹਨਾ? ਫਿਰ ਤੁਸੀਂ ਬਾਬਾ ਜੀ ਇਹਨੂੰ ਕਿੱਦਾਂ ਮੇਨਟੇਨੈਂਸ ਕਰਦੇ ਆ ਮਤਲਬ?
ਬਸ ਉਹੀ, ਬਸ ਗਊ ਭਗਤ ਹੀ ਕਰਾ ਰਹੇ ਆ ਜੀ ਨਾਲ, ਹੋਰ ਕੋਈ ਨਹੀਂ ਕਰਾ ਰਿਹਾ ਇਸ ਟਾਈਮ ਜੀ। ਬਸ ਹਾਂਜੀ, ਉਹੀ ਕਰਾ ਰਹੇ ਆ ਉਹਨਾਂ ਨੂੰ।
ਕੋਈ ਹੋਰ ਤੁਹਾਨੂੰ ਕੋਈ ਪ੍ਰਸ਼ਾਸਨ ਵੱਲੋਂ ਜਾਂ ਕੋਈ ਸਰਕਾਰ ਵੱਲੋਂ ਕੋਈ?
ਪ੍ਰਸ਼ਾਸਨ ਵੱਲੋਂ ਹਜੇ ਕੋਈ ਮਦਦ ਨਹੀਂ ਮਿਲੀ ਸਾਨੂੰ ਜੀ। ਅਸੀਂ ਨਗਰ ਕੌਂਸਲ ਕਮੇਟੀ ਉੱਥੇ ਨੂਰਮਹਿਲ ਲਿਖ ਕੇ ਵੀ ਦੇ ਕੇ ਆਏ ਆ। ਦੇਖੋ ਹੁਣ ਕਿੱਦਾਂ ਗੌਰ ਕਰਦੇ ਆ ਸਾਡੇ ਤੇ ਉਹ, ਹਨਾ। ਉਹਨਾਂ ਨੂੰ ਕਹਿ ਕੇ ਵੀ ਆਏ ਵੀ ਸਾਨੂੰ ਜੀ ਇਹ ਵਿਚਾਰੀਆਂ ਬੇਸਹਾਰਾ ਗਊਆਂ ਆ, ਇਹਨਾਂ ਦਾ ਉਹਨਾਂ ਨੂੰ ਹੱਕ ਮਿਲਣਾ ਚਾਹੀਦਾ ਆ ਜੀ। ਅਸੀਂ ਉਹਨਾਂ ਨੂੰ ਬੇਨਤੀ ਕਰਕੇ ਆਏ ਆ ਪ੍ਰਧਾਨ ਨੂੰ। ਬਾਕੀ ਦੇਖੋ।
ਠੀਕ ਹੈ ਜੀ, ਪ੍ਰਧਾਨ ਨੂੰ ਤੁਸੀਂ ਬੇਨਤੀ ਵੀ ਕੀਤੀ ਹੈ, ਤੇ ਤੁਸੀਂ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਮੰਗ ਇਹੀ ਕਰਦੇ ਆ ਵੀ ਚਲੋ ਇਹ ਵੀ ਸਾਰੀਆਂ ਜਿਹੜੀਆਂ ਅਵਾਰਾ ਗਊਆਂ ਆ, ਬੇਸਹਾਰਾ ਗਊਆਂ ਆ, ਕੰਮ ਤਾਂ ਪ੍ਰਸ਼ਾਸਨ ਦਾ ਹੀ ਹੈ ਸਾਰਾ ਜੀ, ਇਹ ਅਸੀਂ ਕਰ ਰਹੇ ਆ ਵੀ ਚਲੋ ਸਾਨੂੰ ਸਹਿਯੋਗ ਮਿਲੇ। ਸਾਨੂੰ ਪੈਸਿਆਂ ਦੀ ਕੋਈ ਡਿਮਾਂਡ ਨਹੀਂ ਕਿਸੇ ਦੇ ਨਾਲ ਵੀ। ਸਾਨੂੰ ਉਹਨਾਂ ਦੇ ਤੂੜੀ, ਪੱਠਾ, ਦਵਾਈਆਂ, ਚੋਕਰ, ਜੋ ਚਾਰਾ ਹੈਗਾ ਆ, ਉਹ ਇੱਥੇ ਪਹੁੰਚਦਾ ਹੋਵੇ, ਉਹ ਅਸੀਂ ਇਹਨਾਂ ਨੂੰ ਪਾਉਣ 'ਚ ਸਾਨੂੰ ਆਸਾਨੀ ਹੋਵੇ।
ਪਾਉਣ ਦੇ ਵਿੱਚ ਆਸਾਨੀ ਹੋਵੇ। ਮੌਜੂਦ ਆ ਉਹ, ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਨੀ ਭਾਈ, ਜੈ ਗਊ ਮਾਤਾ ਜੀ।
ਜੈ ਗਊ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਨੀ ਭਾਜੀ, ਤੁਸੀਂ ਇੱਕ ਮੰਗ ਪੱਤਰ ਲੈ ਕੇ ਜਿਹੜਾ ਆਪਣੇ ਇੱਥੇ ਪ੍ਰਸ਼ਾਸਨ ਕੋਲ ਵੀ ਗਏ, ਕਮੇਟੀ ਘਰ ਗਏ ਸੀ ਨਾ?
ਹਾਂਜੀ, ਹਾਂਜੀ।
ਤੇ ਤੁਹਾਨੂੰ ਉੱਥੋਂ ਕੀ ਰਿਸਪੌਂਸ ਮਿਲਿਆ, ਉਹਨਾਂ ਦਾ ਕੀ ਜਵਾਬ ਮਿਲਿਆ?
ਅਸੀਂ ਗਏ ਸੀਗੇ ਜੀ, ਸਾਰੇ ਜਿੰਨੇ ਵੀ ਗਊ ਭਗਤ ਹੈਗੇ ਆ, ਨਾਲ ਸਾਡੇ ਬਾਬਾ ਜੀ ਵੀ, ਔਰ ਨਾਲ ਸਾਡੇ ਗਿੱਲ ਸਾਹਿਬ ਜਿਹੜੇ ਹੁਣ ਬਣੇ ਹੋਏ ਆਪਣੇ ਐਮਸੀ ਬਣੇ, ਕੌਂਸਲਰ ਬਣੇ ਆ, ਕੀ ਨਾਮ ਉਹਨਾਂ ਦਾ? ਨੰਦ ਕਿਸ਼ੋਰ ਜੀ ਗਿੱਲ ਜੀ, ਉਹ ਨਾਲ ਗਏ ਸੀਗੇ ਅਸੀਂ। ਸਾਨੂੰ ਈਓ ਸਾਹਿਬ ਤਾਂ ਨਹੀਂ ਮਿਲੇ ਉੱਥੇ, ਸਾਨੂੰ ਇੰਸਪੈਕਟਰ ਸਾਹਿਬ ਮਿਲੇ ਸੀਗੇ, ਉਹ ਸਰਦਾਰ ਜੀ, ਕੀ ਨਾਮ ਉਹਨਾਂ ਦਾ ਮੈਂ ਭੁੱਲ ਗਿਆ ਉਹਨਾਂ ਨੂੰ, ਤੇ ਉਹ ਮਿਲੇ ਸੀਗੇ। ਅਸੀਂ ਉਹਨਾਂ ਕੋਲ ਜਾ ਕੇ ਮੰਗ ਪੱਤਰ ਦੇ ਕੇ ਆ ਗਏ ਸੀਗੇ ਉਹਨਾਂ ਨੂੰ, ਬਟ ਹਾਲੇ ਤੱਕ ਸਾਨੂੰ ਕੋਈ ਉਸ ਚੀਜ਼ ਦਾ ਰਿਸਪੌਂਸ ਨਹੀਂ ਮਿਲਿਆ। ਗੌਰ ਕਰਨਗੇ, ਕਹਿੰਦੇ ਕਮੇਟੀ ਗਠਿਤ ਹੋਊਗੀ, ਅਸੀਂ ਗੱਲਬਾਤ ਕਰਾਂਗੇ।
ਹੁਣ ਜਿੱਦਾਂ ਤੁਸੀਂ ਉਹਨਾਂ ਕੋਲ ਗਏ ਤੇ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਸਾਡੇ ਸਰਦਾਰ ਜਗਬੀਰ ਸਿੰਘ ਬਰਾੜ ਵੀ ਆ ਤੇ ਵਡਾਲਾ ਸਾਹਿਬ ਵੀ ਆ, ਤੁਸੀਂ ਇਹਨਾਂ ਕੋਲ ਵੀ ਗਏ?
ਨਹੀਂ, ਅਸੀਂ ਇਹਨਾਂ ਕੋਲ ਹਾਲੇ ਆਪਣੀ ਕੋਈ ਗੱਲਬਾਤ ਨਹੀਂ ਕਰੀ।
ਅੱਛਾ ਜੀ।
ਕਿਉਂਕਿ ਇਦਾਂ ਸੀਗਾ ਨਾ, ਇਹ ਗਊਸ਼ਾਲਾ ਦੇ ਵਿੱਚ ਬਾਬਾ ਜੀ ਨੇ ਅੱਜ ਤੱਕ ਕਿਸੇ ਚੀਜ਼ ਦਾ ਵੀ ਯਾਨੀ ਕਿ ਇੱਥੇ ਨਾ ਲਾਲਚ ਨਹੀਂ ਰੱਖਿਆ ਵੀ ਸਾਨੂੰ ਪੈਸੇ ਆ ਜਾਣ, ਸਾਨੂੰ ਉਹ ਆ ਜਾਵੇ, ਸਾਨੂੰ ਉਹ ਆ ਜਾਵੇ।
ਜੀ
ਸਿਰਫ ਇਹਨਾਂ ਦੀ ਇਹੀ ਡਿਮਾਂਡ ਰਹੀ ਆ, ਜੇ ਕੋਈ ਬੇਸਹਾਰਾ ਕੋਈ ਗਊ ਆਪ ਛੱਡਣ ਆਉਂਦਾ ਹੁੰਦਾ ਸੀ, ਉਹਨੂੰ ਕਹਿੰਦੇ ਹੁੰਦੇ ਸੀ ਕਿ ਵੀ ਇੱਥੇ ਤੂੰ ਥੋੜ੍ਹਾ ਜਿਹਾ ਇੱਕ ਟਰਾਲੀ ਤੂੜੀ ਦੇ ਸਟਾ ਦੇ ਜਾਂ ਤੂੰ ਚਾਰਾ ਸਾਨੂੰ ਦੇ ਦੇ ਥੋੜ੍ਹਾ ਜਿਹਾ, ਵੀ ਅਸੀਂ ਇਹਨਾਂ ਨੂੰ ਤੂੰ ਪਾਲਣ ਦੇ ਵਿੱਚ ਸਾਨੂੰ ਕੋਈ ਦਿੱਕਤ ਨਾ ਆਵੇ। ਯਾਨੀ ਕਿ ਅਸੀਂ ਵੀ ਹਾਲੇ ਉਹਨਾਂ ਕੋਲ ਕਦੀ ਵੀ ਯਾਨੀ ਕਿ ਨਾ ਕਮੇਟੀ ਕੋਲ ਕਦੀ ਗਏ, ਨਾ ਬਰਾੜ ਸਾਹਿਬ ਉਹਨਾਂ ਕੋਲ ਕਦੀ ਗਏ, ਨਾ ਗੁਰਪ੍ਰਤਾਪ ਸਿੰਘ ਉਹਨਾਂ ਕੋਲ, ਵਡਾਲਾ ਜੀ ਕੋਲ ਕਦੀ ਗਏ। ਜੇ ਸਾਨੂੰ ਕੋਈ ਨਹੀਂ ਰਿਸਪੌਂਸ ਮਿਲਦਾ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਗਾਂਹ ਵੀ ਉਹਨਾਂ ਨੂੰ ਕਹੀਏ ਵੀ ਜੋ ਗੌਰਮੈਂਟ ਵੱਲੋਂ, ਜੋ ਪੰਜਾਬ ਸਰਕਾਰ ਹਾਂ, ਵੀ ਮੁਹੱਈਆ ਕਰਵਾ ਰਹੀ ਹੈ ਗਊਆਂ ਪ੍ਰਤੀ, ਜੋ ਵੀ ਫੰਡ ਰਿਲੀਜ਼ ਹੋ ਰਿਹਾ ਉੱਪਰੋਂ, ਹਨਾ, ਵੀ ਅਸੀਂ ਇਹੀ ਬੇਨਤੀ ਕਰਾਂਗੇ ਵੀ ਉਹ ਜਿੱਥੇ ਤੱਕ ਹੋ ਸਕੇ ਵੀ ਹਾਂ, ਇਹ ਗੱਲ ਕਹਿ ਸਕਦੇ ਵੀ ਉਹਨਾਂ ਦੀ ਕਾਫੀ ਹੱਦ ਤੱਕ ਵੀ ਲੋਕਾਂ ਤੱਕ ਪਹੁੰਚ ਰਿਹਾ ਉਹਨਾਂ ਦਾ ਫੰਡ, ਪਰ ਕੁਝ ਇਦਾਂ ਦੀਆਂ ਗਊਸ਼ਾਲਾ ਵੀ ਹੈਗੀਆਂ ਜਿੱਥੇ ਕੋਈ ਉਹਨਾਂ ਦਾ ਕੋਈ ਫੰਡ ਨਹੀਂ ਪਹੁੰਚ ਰਿਹਾ।
ਫਿਰ ਅਸੀਂ ਮੰਗ ਰੱਖਾਂਗੇ ਉਹਨਾਂ ਕੋਲ ਜਾਵਾਂਗੇ।
ਜਿੱਦਾਂ ਸਰਕਾਰ ਗਊ ਟੈਕਸ ਕੱਟ ਦਿੰਦੀ।
ਹਾਂਜੀ ਹਾਂਜੀ।
ਸਰਕਾਰ ਹਰ ਸਾਲ ਹਰ ਆਪਣਾ ਬਿਜਲੀ ਦੇ ਬਿੱਲ ਦੇ ਵਿੱਚ ਵੀ ਲੱਗ ਕੇ ਆਉਂਦਾ, ਗਊ ਟੈਕਸ ਕੱਟ ਹੁੰਦਾ ਹੈ। ਜੇ ਗਊ ਟੈਕਸ ਕੱਟ ਹੁੰਦਾ ਤਾਂ ਸਰਕਾਰ ਦਾ ਫਰਜ਼ ਬਣਦਾ ਵੀ ਗਊਆਂ ਤੱਕ ਪਹੁੰਚਾਵੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਗਊਆਂ ਤੱਕ ਪਹੁੰਚਾਵੇ ਜੀ।
ਪਹੁੰਚਾਵੇ, ਬਿਲਕੁਲ ਬਿਲਕੁਲ।
ਤੇ ਹਾਂਜੀ ਹਾਂਜੀ, ਇੱਥੇ ਨਾ ਤਾਂ ਜੀ ਦੇਖੋ ਬਿਜਲੀ ਵੀ ਆ, ਬਿਜਲੀ ਦਾ ਬਿੱਲ ਵੀ ਇੱਥੇ ਆਉਂਦਾ ਆ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਇੱਥੇ ਕੋਈ ਵੀ ਚੀਜ਼ ਆ, ਸਾਰੇ ਹੱਥੀਂ ਪੈਸੇ ਦਿੱਤੇ ਜਾਂਦੇ ਆ। ਹਾਂ, ਕੋਈ ਗਊ ਭਗਤ ਆਉਂਦੇ ਆ, ਵਧੀਆ ਭਗਤ ਆਉਂਦੇ ਆ, ਉਹ ਆਪ ਕਰਵਾ ਕੇ ਚੱਲ ਜਾਂਦੇ ਆ। ਅਸੀਂ ਉਹਨਾਂ ਕੋਲ ਇਹ ਨਹੀਂ ਕਹੀਦਾ ਜੀ ਸਾਨੂੰ ਪੈਸੇ ਦੇ ਦਿਓ।
ਜੀ।
ਇਹੀ ਕਿ ਕੰਡੀਸ਼ਨ ਦੇਖੋ ਪਹਿਲਾਂ ਇੱਥੇ ਕੀ ਹੈ ਅੰਦਰ। ਇਦਾਂ ਇਦਾਂ ਦੀਆਂ ਗਾਵਾਂ ਆਉਂਦੀਆਂ ਆ, ਸਾਡੇ ਕੋਲ ਪਿਕ ਆ, ਸਾਡੇ ਕੋਲ ਐਲਬਮ ਬਣੀ ਹੋਈ ਆ ਜਿਨ੍ਹਾਂ ਦੇ ਬਲੈਡਰ ਤੱਕ ਬਾਹਰ ਨੂੰ ਨਿਕਲੇ ਹੋਏ ਆ। ਉਹ ਇੱਕ ਤਾਂ ਗਾਂ ਇਦਾਂ ਦੀ ਸੀਗੀ ਜਿਹਦੇ ਵਿੱਚ ਉਹਦੇ ਪਿਸ਼ਾਬ ਵਾਲੀ ਜਗ੍ਹਾ ਦੇ ਉੱਤੇ ਐਂ ਲੱਗਦਾ ਸੀਗਾ ਵੀ ਜੇ ਕਿਸੇ ਨੇ ਇਦਾਂ ਨਾ ਵੀ ਪਟਾਕਾ ਰੱਖ ਕੇ ਕਿਸੇ ਨੇ ਚਲਾ ਦਿੱਤਾ ਹੁੰਦਾ।
ਕਾਫੀ ਹਾਲਤ ਜਿਹੜੀ ਮੰਦੀਆਂ ਆਉਂਦੀ ਆ ਨਾ।
ਬਹੁਤ ਸਾਡੇ ਕੋਲ ਐਲਬਮ ਆ, ਸਾਡੇ ਕੋਲ
ਗਊ ਦਾ ਸਾਰਾ ਪਿੱਛੋਂ
ਹਾਂ,
ਫੋਟੋਆਂ।
ਸਾਰਾ ਬਾਹਰ ਲੱਤਾਂ
ਫਿਰ ਨਕੋਦਰ ਉੱਤੋਂ, ਨਕੋਦਰ ਦੇ ਕੋਲ ਆਪਣੇ SHO ਸਾਹਿਬ ਵੀ, ਉਹ ਵੀ 20 ਗਾਵਾਂ ਲੈ ਕੇ ਆਏ। ਫਿਲੌਰ ਦੇ ਵਿੱਚੋਂ ਵੀ ਆਪਣੇ SHO ਸਾਹਿਬ ਸੀ, ਉਹ ਵੀ 20 ਗਾਵਾਂ ਲੈ ਕੇ ਆਏ।
ਜਿਹੜੀਆਂ ਇੱਥੇ ਮਤਲਬ ਤੁਹਾਨੂੰ ਛੱਡ ਕੇ ਗਏ ਤੁਹਾਡੇ ਕੋਲ?
ਹਾਂ, ਛੱਡ ਕੇ ਗਏ ਉਹ। ਹਾਂਜੀ ਹਾਂਜੀ, ਲਾਂਬੜੇ ਤੋਂ।
ਲਾਂਬੜੇ ਤੋਂ SHO ਸਾਹਿਬ ਲੈ ਕੇ ਆਏ।
ਲਾਂਬੜੇ ਤੋਂ ਵੀ ਪਹੁੰਚੇ ਆ ਨਾ।
ਨੌ ਬੈਲ ਲੈ ਕੇ ਆਏ ਸੀ ਉੱਥੋਂ।
ਕਿੰਨੀਆਂ ਗਾਵਾਂ ਆਪਣੇ ਕੋਲ
ਟੋਟਲ ਕਿੰਨੀਆਂ ਹੋ ਗਈਆਂ ਜੀ ਗਾਵਾਂ?
ਆਪਣੇ ਕੋਲ ਟੋਟਲ ਜੀ 200 ਦੇ ਲਗਭਗ ਹੈਗੀਆਂ ਜੀ।
ਇਹਦੇ ਚੋਂ ਦੁੱਧ ਵਾਲੀਆਂ ਕਿੰਨੀਆਂ ਹੈ?
ਦੁੱਧ ਵਾਲੀ ਨਹੀਂ ਕੋਈ ਵੀ ਹੈਗੀ, ਦੁੱਧ ਵਾਲੀ ਇੱਕ ਅੱਧੀ ਹੋ ਗਈ ਸਾਡੇ ਡੇਰੇ ਦੇ ਵਿੱਚ, ਮੈਂ ਹੀ ਸਰਦਾ ਜੀ ਇੱਥੇ। ਹਾਂਜੀ,
ਯਾਨੀ ਬਹੁਤ ਘੱਟ ਇਹਦੇ ਵਿੱਚ ਦੁੱਧ ਵਾਲੀਆਂ ਹੈਗੀਆਂ ਤੇ ਬਾਕੀ ਜਿਹੜੀਆਂ ਜਿਨ੍ਹਾਂ ਦਾ ਮਤਲਬ ਇਲਾਜ ਵੀ ਚੱਲ ਰਿਹਾ ਆ।
ਬਹੁਤ ਘੱਟ ਆ। ਹਾਂਜੀ ਹਾਂਜੀ ਹਾਂਜੀ, ਨਾਲ ਇੱਥੇ ਸੇਵਾ ਹੀ ਚੱਲ ਰਹੀ, ਸਹੀ ਮਾਇਨਿਆਂ ਦੇ ਵਿੱਚ ਜਿਹੜੀ ਸੇਵਾ ਚੱਲ ਰਹੀ ਉਹ ਇੱਥੇ ਹੀ ਚੱਲ ਰਹੀ ਹੈ ਜੀ।
ਤੇ ਫਿਰ ਲਾਸਟ ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨੀ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਨਾ ਚਾਹੁੰਦੇ ਹਾਂ ਜੀ ਵੀ ਤੁਸੀਂ ਸਾਰੀਆਂ ਗਊਸ਼ਾਲਾ ਦੇਖਦੇ ਹੋਵੋਗੇ, ਚਲੋ ਬਹੁਤ ਵਧੀਆ ਗੱਲ ਆ, ਬਟ ਥੋੜਾ ਜਿਹਾ ਧਿਆਨ ਇੱਧਰ ਗਊਸ਼ਾਲਾ ਵੱਲ ਵੀ ਮਾਰੋ। ਸਾਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਆ ਜੀ, ਬਹੁਤ ਜ਼ਿਆਦਾ ਲੋੜ ਆ।
ਬਹੁਤ ਜ਼ਿਆਦਾ ਲੋੜ, ਬਹੁਤ ਜ਼ਿਆਦਾ ਲੋੜ ਆ।
ਔਰ ਇੱਥੇ ਬੇਸਹਾਰਾ ਜਿਹੜੀਆਂ ਗਊਆਂ ਆਈਆਂ ਆ, ਜਿਨ੍ਹਾਂ ਦਾ ਬੁਰਾ ਹਾਲ ਹੋਇਆ ਪਿਆ, ਉਹਨਾਂ ਦੀ ਦੇਖ ਰੇਖ, ਉਹਨਾਂ ਦਾ ਦਾਰੂ ਪਾਣੀ ਜੋ ਵੀ ਹੈਗਾ, ਉਹਨਾਂ ਦਾ ਚਾਰਾ, ਉਹਨਾਂ ਦੀ ਫੀਡ, ਅੱਛੇ ਤਰੀਕੇ ਨਾਲ ਉਹਨਾਂ ਦੀ ਦੇਖਭਾਲ ਹੋ ਸਕੇ। ਸਾਨੂੰ ਤਾਂ ਪੁੰਨ ਲੱਗਣਾ ਹੀ ਲੱਗਣਾ, ਨਾਲ ਤੁਹਾਨੂੰ ਵੀ ਲੱਗੂਗਾ ਜੀ।
ਜੀ ਜੀ, ਬਿਲਕੁਲ ਬਿਲਕੁਲ, ਇਹ ਗੱਲ ਬਿਲਕੁਲ ਇਹਨਾਂ ਨੇ ਸਹੀ ਕਹੀ ਹੈ ਕਿ ਜਿਹੜਾ ਪੁੰਨ ਤੁਹਾਨੂੰ ਹੀ ਲੱਗਣਾ। ਸਾਨੂੰ ਲੋੜ ਹੈ ਅੱਜ ਇਹਨਾਂ ਮਤਲਬ ਜੋ ਗਊਸ਼ਾਲਾ ਦੇ ਵਿੱਚ ਬੇਸਹਾਰਾ ਗਊਆਂ ਆ, ਉਹਨਾਂ ਦੀ ਸੇਵਾ ਕੀਤੀ ਜਾਵੇ ਔਰ ਜੋ ਵੱਧ ਤੋਂ ਵੱਧ ਸਾਤੋਂ ਸਰਦਾ ਦਸਵੰਧ ਕੱਢਿਆ ਜਾਵੇ, ਜੋ ਇਹਨਾਂ ਜੋ ਮਤਲਬ ਗਾਵਾਂ ਫੱਟੜ ਵੀ ਹੋਈਆਂ, ਬਿਮਾਰ ਵੀ ਆ, ਉਹਨਾਂ ਦਾ ਇਲਾਜ ਵੀ ਹੋ ਸਕੇ। ਧੰਨਵਾਦ ਜੀ।